ਉਹ ਉਹ ਤੇਰਾ ਭਲਾ ਹੋ ਜੇ ਓਏ, ਮੈਨੂੰ ਤੇ ਵੇਖ ਵੇਖ ਕੇ ਹਾਸਾ ਤੁਰਿਆ ਆਉਣ ਡਿਆ ਆ। ਹੈਂ। ਆ ਬਾਪੂ ਦੇ ਗਾੜੀ ਪੱਤਰਕਾਰ ਨੇ ਮੈਕ ਕਰਤਾ ਆ, ਕਹਿੰਦਾ ਆਮ ਆਦਮੀ ਪਾਰਟੀ ਵਾਲੇ ਨੂੰ ਜਿਉਂ ਗਾਲਾਂ ਕੱਢਣ ਲੱਗਾ ਬਾਪੂ, ਮਗਰੋਂ ਆ ਕੇ ਕਹਿੰਦਾ ਕਹਿੰਦਾ ਮੈਕ ਮੇਰੇ ਤੋਂ ਪਿੱਛੇ ਕਰ ਲਾ, ਕਿਤੇ ਮੇਰੇ ਕੋਲ ਹੋਰ ਨਾ ਗਾਲ ਨਿਕਲ ਜੇ। ਤੇ ਕਸਰੇ ਨੇ ਛੱਡੀ ਕੋਈ ਨਹੀਂ ਆ, ਗਾਲਾਂ ਦੀ ਮੈਂ ਕਹਿੰਦਾ ਝੜੀ ਲਵਾ ਦਿੱਤੀ। ਤੇ ਮਗਰੋਂ ਪੱਤਰਕਾਰ ਨੂੰ ਕਹਿੰਦਾ ਕਿ ਉਹ ਮੈਕ ਮੇਰੇ ਤੋਂ ਪਿੱਛੇ ਕਰ ਲਾ, ਮੇਰੇ ਕੋਲ ਗਾਲ ਮੂੰਹ ਤੋਂ ਗਾਲ ਨਿਕਲ ਜਾਣੀ। ਇਹ ਤੋਂ ਵੱਧ ਤੇਰੇ ਮੂੰਹ ਕੀ ਗਾਲ ਨਿਕਲਣੀ ਆ। ਵੀਡੀਓ ਵੇਖਿਓ ਭਰਾ ਮੇਰੇ, ਮੈਂ ਕਹਿੰਦਾ ਕਿ ਇਹ ਬੁੜੇ ਵੀ ਪੂਰੀ ਅੱਤ ਕਰਾਉਂਦੇ ਆ।
ਲਾਭ ਸਿੰਘ ਉਗੋਕੇ ਦੀ ਕਾਰਜਕਾਰੀ ਕਿਵੇਂ ਆ? ਕਿਵੇਂ ਦੇ ਐਮਐਲਏ, ਕਿਹੋ ਜਿਹਾ ਕੰਮ ਧੰਦਾ ਕਰ ਰਹੇ ਆ?
ਮੇਰੇ ਹਿਸਾਬ ਨਾਲ ਤਾਂ ਕੋਈ ਭੈਣ ਚੋਦ ਸਭ ਕੁੱਤੇ।
ਕੁਛ ਨਹੀਂ ਕੀਤਾ।
ਵਾਢੇ ਨਾਲ ਜਿੰਨੇ ਮੈਂਬਰ ਪ੍ਰਧਾਨ ਬਣੇ ਸਭ ਕੁੱਤੇ।
ਅੱਛਾ।
ਜੇ ਆਪਣੀ ਤਨਖਾਹ ਮਿਲਦੀ ਹੈ ਭੈਣ ਦੇ ਨਾਲ ਵੀ ਵੋਟਾਂ।
ਹਾਂ, ਠੀਕ ਆ। ਜੇ ਇੱਥੇ ਦਫ਼ਤਰ ਕਿੱਥੇ ਆ ਉਹਦਾ?
ਪਤਾ ਨਹੀਂ ਕਿੱਥੇ, ਮੈਂ ਕਿਹੜਾ ਉਹ ਤੋਂ ਟਿੰਡੀਆਂ ਲੈਣੀਆਂ ਭੈਣ ਦਾ।
ਵੀ ਹੈੜੀ ਹੈ।
ਦਫ਼ਤਰ ਨੇ ਕਿਹੜੇ ਹੁੰਦੇ ਜੇ?
ਤੇ ਜੇ ਨਹੀਂ ਲੋਕਾਂ ਨੂੰ ਕੰਮ ਧੰਦਾ ਹੁੰਦਾ, ਕੋਈ ਲੋੜ ਪੈਂਦੀ ਆ, ਉਦੋਂ ਕਿੱਥੇ ਜਾਂਦੇ ਹੋ ਤੁਸੀਂ?
ਉਹ ਕਹਿੰਦੇ ਫੋਨ ਹੀ ਬੰਦ।
ਫੋਨ ਵੀ ਬੰਦ ਆ, ਚੱਕਦੇ ਨਹੀਂ।
ਉਹਨੇ ਫੋਨ ਹੀ ਚੁੱਕੀ।
ਇਹ ਤਾਂ ਆਂਹਦੇ ਅਸੀਂ ਆਮ ਬੰਦੇ, ਆਮ ਘਰਾਂ 'ਚ ਵਿਚਰਦੇ ਆ।
ਆਮ ਜਾ ਕੇ ਤੇ ਭੈਣ ਦੇ ਕਰਦੇ ਫਿਰਦੇ ਆਮ ਹੈ।
ਆਏ ਨਹੀਂ ਕਦੇ।
ਮੈਥੋਂ ਗਾਲਾਂ ਗੁਲਾਂ ਨਾ ਕਢਾ ਦੇ ਪੁੱਤ ਮੇਰੀ ਰਵ।